ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਖੜੇ ਆ ਬਾਈ ਟਰੈਕਟਰ ਮੰਡੀ ਤਲਵੰਡੀ ਸਾਬੋ, ਬਾਈ ਜਸਵੀਰ ਸਿੰਘ ਮਿੰਟੂ ਦੀ ਮੰਡੀ 'ਚ। ਅੱਜ ਬੁੱਧਵਾਰ, ਤੁਹਾਨੂੰ ਪਤਾ ਹੈ, ਹੁਣ ਕੰਮ ਤਾਂ ਤੁਸੀਂ ਆਪ ਹੀ ਸਿਆਣੇ ਹੋਗੇ, ਮੀਂਹ ਮੂੰਹ ਬਹੁਤ ਪੈ ਰਹੇ ਹੈਗੇ। ਇੱਕ ਬੇਨਤੀ ਹੈ, ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੈਗੇ, ਇੱਕ ਗੱਲ ਦਾ ਖਿਆਲ ਕਰ ਲਓ, ਜੇ ਕਿਸੇ ਨੇ ਵੀਡੀਓ ਬਣਵਾਉਣੀ ਹੈ ਵੀਰੇ, ਦੂਰ ਵਾਲੇ ਤੋਂ ਤੇਲ ਖਰਚਾ ਜ਼ਰੂਰ ਲਵਾਂਗੇ ਆਪਾਂ, ਬਾਕੀ ਨੇੜੇ ਵਾਲਿਆਂ ਤੋਂ ਫ੍ਰੀ 'ਚ ਆਪਾਂ ਵੀਡੀਓ ਬਣਾ ਦਾਂਗੇ। ਮੰਡੀ ਤੇ ਆਇਆ ਕਰੋ, ਮੰਡੀ ਤੇ ਗਾਹਕ ਵੀ ਠੀਕ ਹੈ। ਖੈਰ, ਚੀਜ਼ ਆਪਦੀ ਮਨਪਸੰਦ ਦੀ ਲੈ ਜਾਓ। ਆਪਾਂ ਮਿਲਾਉਣੇ ਆ ਜਸਵੀਰ ਸਿੰਘ ਮਿੰਟੂ ਨੂੰ ਤੁਹਾਨੂੰ, ਜਿਹੜੇ ਸੁਨਾਮ ਵਾਲੇ। ਕੀ ਹਾਲ ਹੈ ਮਿੰਟੂ?
ਠੀਕ ਹੈ ਜੀ ਬਾਈ ਜੀ, ਵਧੀਆ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂ, ਸਭ
ਕਾਇਮ ਹੈ ਸਿਹਤਾਂ, ਘਰ ਪਰਿਵਾਰ ਠੀਕ ਹੈ?
ਸਾਰੇ ਠੀਕ।
ਕਿੰਨੇ ਟਰੈਕਟਰ ਲਾਏ ਆ ਮੰਡੀ ਅੱਜ?
ਟਰੈਕਟਰ ਆਪਾਂ ਚਾਰ ਟਰੈਕਟਰ ਲਾਏ ਨੇ ਜੀ ਮੰਡੀ 'ਚ।
ਚਾਰ ਟਰੈਕਟਰ, ਠੀਕ ਹੈ। ਦਿਓਗੇ ਜਾਣਕਾਰੀ?
ਹਾਂਜੀ ਹਾਂ, ਚਲੋ।
ਬਾਈ ਦਾ ਪਹਿਲਾਂ ਸ਼ੁਰੂ 'ਚ ਥੋੜਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਜੀ 70947 70256 ਜੀ।
70947 70256 ਬਾਈ ਦਾ ਫੋਨ ਨੰਬਰ ਹੈ ਬਾਈ ਜੀ। ਜਲਦੀ ਜਲਦੀ ਵੀਡੀਓ 'ਚ ਬਾਈ ਨੂੰ ਫੋਨ ਲਾ ਲਿਓ। ਇੱਕ ਤੁਹਾਨੂੰ ਹੋਰ ਗੱਲ ਦੱਸਦੀ, ਇਕੱਲੇ ਇਕੱਲੇ ਟਰੈਕਟਰ ਦੀ ਵੀਡੀਓ ਦੇਖ ਲਿਓ ਤੁਸੀਂ ਆਰਾਮ ਨਾਲ, ਵੀਡੀਓ ਦਿਖਾਵਾਂਗੇ ਤੇ ਇਕੱਲੇ ਇਕੱਲੇ ਦੀ ਫੋਟੋ ਨਹੀਂ ਭੇਜੀ ਜਾਣੀ। ਸ਼ੁਰੂ ਕਰਦੇ ਹਾਂ। ਅਰਜਨ ਨੋਵੋ ਹੈ, 2020 ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਕੋਰਾ ਟਰੈਕਟਰ ਹੈ, ਫੁੱਲ ਟੌਪ ਮਾਡਲ ਹੈ, ਬਿਨਾਂ ਚੇਂਜਰ ਤੋਂ, ਬਿਨਾਂ ਚੇਂਜਰ ਤੋਂ। ਆਹ ਨਾਲ ਦੀ ਟਾਇਰ ਟੂਰ ਨੇ, ਜਿੰਨਾ ਕੁ ਚੱਲਿਆ ਟਰੈਕਟਰ ਸਾਰਾ ਓਰੀਜਨਲ ਚੱਲਿਆ ਹੋਇਆ, 2020 ਮਾਡਲ ਪਿਓਰ। ਟਾਇਰ ਪਿਆ 80 ਪੈਸੇ ਟਰੈਕਟਰ ਦੇ। ਪੰਜਾਬ ਨੰਬਰ ਹੈ, ਫਸਟ ਓਨਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਫੁੱਲ ਟੌਪ ਮਾਡਲ ਹੀ ਆ ਜਾਂਦਾ, ਬਿਨਾਂ ਚੇਂਜਰ ਵਾਲੇ ਆਏ ਸੀ ਸਾਈਡ ਗੇਅਰ ਵਾਲੇ। ਅਰਜਨ ਨੋਵੋ 605 DI 57 HP ਵਾਲਾ ਟਰੈਕਟਰ ਹੈ, ਹਨਾ?
ਹਾਂਜੀ ਹਾਂ।
ਮਿੰਟੂ, ਇਹ ਨੰਬਰ ਕਿੱਥੋਂ ਦਾ ਵੀਰੇ?
ਨੰਬਰ ਇਹ ਪੰਜਾਬ ਨੰਬਰ ਆ ਜੀ, ਪਹਿਲੀ ਪਾਰਟੀ ਦੀ ਟਰੈਕਟਰ ਹੈ ਜੀ।
ਅੱਛਾ, ਬਿਲਕੁਲ ਨਵਾਂ ਟਰੈਕਟਰ ਹੈ। ਅੱਜ ਤਾਂ ਨਾ ਮੀਂਹ ਦਾ ਕਰਕੇ ਥੋੜਾ ਜਿਹਾ ਜ਼ਰੂਰ ਟਰੈਕਟਰ ਜਿਹੜੇ ਹੈਗੇ ਰੇਤੇ ਨਾਲ ਲਿਬੜੇ ਜਿਹੇ ਪਿਆ ਆ। ਸੀਟ ਦੇ ਥੱਲੇ ਦੇਖੋ, ਕਾਗਜ਼ ਕੂਗਜ਼ ਉਵੇਂ ਜਿਵੇਂ ਪਿਆ, ਕਾਗਜ਼ ਉਵੇਂ ਪਿਆ ਸੀਟ ਦੇ ਥੱਲੇ, ਜਮਾ ਨਵਾਂ ਕੋਰਾ ਟਰੈਕਟਰ ਹੈ। ਮਿੰਟੂ, 20 ਮਾਡਲ ਹੈ ਤੇ ਰੇਟ ਕਿੰਨਾ ਰੱਖਿਆ ਵੀਰੇ ਦਾ?
ਰੇਟ ਇਹਦਾ 6.25 ਲੱਖ ਰੁਪਈਆ ਰੇਟ ਹੈ ਜੀ।
ਦੇਣਾ ਕਿੰਨੇ ਦਾ ਬਈ?
ਇਹ 5,90,000 ਦਾ ਟਰੈਕਟਰ ਦੇ ਦਾਂਗੇ।
5,90,000, 5 ਲੱਖ ਰੁਪਏ ਦਾ ਟਰੈਕਟਰ ਤੇ ਬਾਈ ਮੈਂ ਲੋਨ ਮੈਂ ਕਰਾ ਦੂੰਗਾ, ਲੱਖ ਤੋਂ 1.5 ਲੱਖ ਰੁਪਏ ਤੁਹਾਡੇ ਕੋਲੇ ਹੋਣਾ ਚਾਹੀਦਾ ਹੈਗਾ। ਅਰਜਨ ਨੋਵੋ 3 ਸਪੀਡ ਵਾਲਾ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਅੱਗੇ ਆ ਜਾਂਦਾ ਬਾਈ ਕੋਲੇ ਜੌਂਡੀਅਰ, ਜੌਂਡੀਅਰ 5310, ਇਹ ਮਾਡਲ 2008 ਹੈ ਤੇ 4 ਲੱਖ ਤੇ 85,000 ਬਾਈ ਡਿਮਾਂਡ ਕਰਦਾ ਹੈ। ਇਹ ਡਬਲ ਪੀਟੀਓ ਆ ਜਾਂਦਾ ਬਾਈ?
ਹਾਂਜੀ ਹਾਂ, ਡਬਲ ਪੀਟੀਓ ਹੈ ਜੀ।
ਡਬਲ ਪੀਟੀਓ ਹੈ, 2008 ਮਾਡਲ ਹੈ, 70 ਕੁ ਪੈਸੇ, 65 ਕੁ ਪੈਸੇ ਟਾਇਰ ਹੀ ਮੰਨੋ ਤੁਸੀਂ। ਟਰੈਕਟਰ ਦਾ ਮਗਰਾੜਾਂ ਮਰੂੜਾਂ ਦਾ ਪੂਰਾ ਸਾਫ ਸੁਥਰਾ ਹੈਗਾ। ਇਹ ਬਾਈ ਨੰਬਰ ਪੰਜਾਬ ਹੀ ਆ?
ਇਹ ਪੰਜਾਬ ਨੰਬਰ ਆ ਜੀ।
ਮਿੰਟੂ, ਇਹ ਕਿੰਨੇ ਦਾ ਹੋਊਗਾ ਸੌਦਾ ਇਹਦਾ?
ਇਹ ਪੂਰੇ 4.5 ਲੱਖ ਰੁਪਏ ਦਾ ਸੌਦਾ ਹੋ ਜੂ ਜੀ।
4.5 ਲੱਖ ਰੁਪਏ ਦਾ, ਬਾਕੀ ਮੌਕੇ ਤੇ ਮਾਣ ਤਾਨ ਤੁਹਾਡਾ ਹੋਰ ਹੋ ਜਾਊਗਾ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਆ ਦੇਖੋ, ਡਬਲ ਪੀਟੀਓ ਵਾਲਾ ਟਰੈਕਟਰ ਹੈ। ਟਰੈਕਟਰ 6700 ਘੰਟਾ ਚੱਲਿਆ ਹੋਇਆ ਹੈ, 6700 ਤੇ 38 ਘੰਟੇ ਚੱਲਿਆ ਹੋਇਆ, ਓਰੀਜਨਲ ਟਰੈਕਟਰ ਹੈ। ਬਾਕੀ ਚੰਗੀ ਤਰ੍ਹਾਂ ਤੁਸੀਂ ਬਾਡੀ ਲਾਈਨ ਦਾ ਸਾਰਾ ਟਰੈਕਟਰ, 65-70 ਪੈਸੇ ਟਰੈਕਟਰ ਦੇ ਟਾਇਰ ਹੈਗੇ, ਚੈੱਕ ਕਰ ਲਓ ਜੀ।
ਪੂਰਾ ਵਧੀਆ। 5310 ਦੇ ਵੀ ਫੋਨ ਬਹੁਤ ਆਉਂਦੇ ਆ, ਕਿਉਂਕਿ ਹੁਣ ਅੱਗੇ ਸੁਪਰ ਸੀਡਰ ਦਾ 3 ਸਪੀਡ ਟਰੈਕਟਰ ਆ ਜਾਂਦਾ ਹੈਗਾ, ਸੁਪਰ ਸੀਡਰ ਦਾ ਟਾਈਮ ਆ ਰਿਹਾ ਹੈਗਾ, ਇਹ ਟਰੈਕਟਰ ਹੀ ਕੰਮ ਦੇਣਗੇ ਅੱਗੇ। ਅੱਗੇ ਆ ਜਾਂਦਾ ਬਾਈ ਕੋਲੇ 855 ਕੋਕਾ ਪੀਸ ਹੀ ਹੈ। 2018 ਮਾਡਲ ਆ ਬਾਈ ਜੀ ਇਹ?
18 ਮਾਡਲ ਆ ਜੀ।
2018 ਮਾਡਲ ਆ। ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰੋ, ਪੂਰਾ ਵਧੀਆ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ। 35 ਤੋਂ 40 ਹਜ਼ਾਰ ਦਾ ਟਰੈਕਟਰ ਤੇ ਐਕਸਟਰਾ ਸਮਾਨ ਲੱਗਿਆ ਹੋਇਆ ਹੈ। ਟਾਇਰ ਟੂਰ ਟਰੈਕਟਰ ਦੇ ਬਹੁਤ ਸੋਹਣੇ ਪਏ। ਨਾਲ ਦੇ ਟਾਇਰ ਕਿ ਵੀਰੇ ਦੁਬਾਰੇ ਦੇ ਆ ਇਹ?
ਦੁਬਾਰਾ ਦੇ ਟਾਇਰ ਨੇ ਜੀ।
ਦੁਬਾਰਾ ਦੇ ਟਾਇਰ ਹੈ।
ਮੂਹਰਲੇ ਟਾਇਰ ਨਾਲ ਦੇ ਨੇ ਜੀ।
ਅੱਛਾ, ਮੂਹਰਲੇ ਟਾਇਰ ਨਾਲ ਦੇ।
ਹਾਂ ਜੀ ਹਾਂ।
PB 13 number ਹੈ, ਠੀਕ ਹੈ। ਇਹਦਾ ਮੁੱਲ ਕੀ ਹੈ ਮਿੰਟੂ ਬਾਈ?
ਇਹਦਾ ਮੁੱਲ ਹੈ ਜੀ 5,85,000 ਰੁਪਇਆ ਮੁੱਲ ਹੈ ਜੀ।
ਅੱਛਾ ਜੀ।
ਹਾਂ, 5.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
5.5 ਲੱਖ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਰੰਗ ਰੁੰਗ ਦਾ ਦੇਖੋ, ਪੂਰਾ ਸੋਹਣਾ ਸਾਫ ਸੁਥਰਾ ਟਰੈਕਟਰ ਹੈਗਾ। 5.5 ਲੱਖ ਰੁਪਏ, 2018 ਮਾਡਲ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। 40,000 ਦਾ ਤਾਂ ਯਾਰ ਘੱਟੋ ਘੱਟ ਸਮਾਨ ਹੈਗਾ, 20 ਤੋਂ 25,000 ਦਾ ਡੈਕ ਹੋਊਗਾ ਬਾਈ ਇਹ?
ਹਾਂਜੀ ਹਾਂ, ਹੈਗਾ ਜੀ।
ਹਾਂ, ਪੂਰਾ ਵਧੀਆ ਬਾਈ ਲੱਗਿਆ ਹੋਇਆ, ਬੇਸ ਬੂਸ ਵਾਲਾ ਡੈਕ ਲੱਗਿਆ ਹੋਇਆ, ਪੂਰਾ ਘੈਂਟ। ਪੰਜਾਬ ਨੰਬਰ ਹੈ ਸੰਗਰੂਰ ਦਾ। ਦੇਖੋ ਬਾਡੀ ਲਾਈਨ ਦਾ, ਹਜੇ ਤਾਂ ਨਾ ਮੀਂਹ ਜਿਹਾ ਪੈ ਗਿਆ ਟਰੈਕਟਰ, ਤਾਂ ਕਰਕੇ ਮਗਰਾੜਾਂ ਮਰੂੜਾਂ ਦਾ ਛੱਤਾਂ ਛੁੱਤਾਂ ਸੋਹਣੀਆਂ ਪਈਆਂ ਟਰੈਕਟਰ ਦੇ। ਖੈਰ ਕੋਈ ਇਹ ਨਹੀਂ ਕੀ ਕਹਿਣਾ, ਜੇ 100 ਚੋਂ 5% ਮਾੜੀ ਮੋਟੀ ਟੱਚਿੰਗ ਤਾਂ ਹੋ ਸਕਦੀ ਹੈ ਵਪਾਰੀ, ਕਿਉਂਕਿ ਵਪਾਰੀ ਭਰਾ ਤੋਂ ਰਿਹਾ ਨਹੀਂ ਜਾਂਦਾ, ਇੰਨੀ ਕੁ ਤਾਂ ਕਰ ਹੀ ਦਿੰਦੇ ਹੈਗੇ। ਟੌਪ ਮਾਡਲ ਹੀ ਆ ਜਾਂਦਾ ਹੈਗਾ, 4 ਸਟਾਰ ਵਾਲਾ ਹੈਗਾ, 4 ਸਟਾਰ ਟਰੈਕਟਰ 855। ਇਹ 5.5 ਲੱਖ ਚੋਂ ਮਾਣ ਤਾਣ ਹੋ ਜਾਊਗਾ ਟਰੈਕਟਰ ਤੇ। 4 ਲੱਖ ਰੁਪਏ ਦਾ ਲੋਨ ਮੈਂ ਕਰਾ ਦੂੰਗਾ। ਜੇ ਲੋਨ ਕਰਵਾ ਕੇ ਲੈਣਾ ਤਾਂ ਟਰੈਕਟਰ ਆਪਣਾ ਨੰਬਰ ਨੋਟ ਕਰ ਲਓ, 94653 62000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਣੇ ਨਾਲ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਵੀ ਜਾਣਕਾਰੀ ਲੈ ਸਕਦੇ ਹੋ, ਜੋ ਕਿਸੇ ਵੀ ਤਰ੍ਹਾਂ ਦਾ ਲੋਨ ਕਰਾ ਸਕਦੇ ਹੋ। ਅੱਗੇ ਬਾਈ ਕੋਲੇ ਕੋਕਾ ਪੀਸ ਟਰੈਕਟਰ ਹੈ, 2016 ਮਾਡਲ ਟਰੈਕਟਰ ਹੈ, 2016 ਮਾਡਲ, 5,80,000 ਰੁਪਇਆ ਟਰੈਕਟਰ ਦੀ ਡਿਮਾਂਡ ਕਰਦਾ ਹੈ। ਇੱਕ ਸਪੈਸ਼ਲ ਐਡੀਸ਼ਨ ਹੈ ਨਹੀਂ, ਯੂਜੀ ਗੀਅਰ ਚ ਹੈ ਇਹ, ਬਸ ਇਕੱਲੇ ਜੈਕ ਦੀ ਘਾਟ ਆ ਨਾ ਬਾਈ?
ਹਾਂਜੀ ਹਾਂ।
ਬਾਕੀ ਯੂਜੀ ਗੇਅਰ ਹੈ, 3 ਸਪੀਡ ਟਰੈਕਟਰ ਹੈ, ਟਰਬੋ ਵਾਲਾ ਟਰੈਕਟਰ ਹੈ, ਸੋਹਣਾ ਟਰੈਕਟਰ ਹੈ ਤੇ ਚਾਰੇ ਟਾਇਰ ਜਮਾ ਨਵੇਂ ਐਮਆਰਐਫ ਸ਼ਕਤੀ ਲਾਈਫ ਦੇ, ਕੋਕਾ ਪੀਸ ਹੈ, ਜਮਾ ਨਵੇਂ ਟਾਇਰ ਨੇ। ਮਗਰਾੜਾਂ ਮਰੂੜਾਂ ਦਾ ਟਰੈਕਟਰ ਬਹੁਤ ਸੋਹਣਾ ਹੈਗਾ। ਦੇਖੋ ਪਿੱਛੇ ਪਲੇਟ ਵਾਲਾ, ਉਹ ਕੱਕ ਦਾ ਰੰਗ ਦੇਖੋ ਕਿੰਨਾ ਸੋਹਣਾ ਪਿਆ। 5,80,000 ਮਿੰਟੂ ਰੇਟ ਹੈ, ਇਹ ਕਿੰਨੇ ਦਾ ਦੇਣਾ ਵੀਰੇ?
ਇਹ ਪੂਰੇ 5.5 ਲੱਖ ਦਾ ਟਰੈਕਟਰ ਦੇ ਦਾਂਗੇ ਜੀ।
5.5 ਲੱਖ ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਿਆਂਗੇ। ਟਰੈਕਟਰ ਤੇ 4 ਲੱਖ ਰੁਪਏ ਦੇ ਲਗਭਗ, 3.5 4 ਲੱਖ ਰੁਪਏ ਦੇ ਲਗਭਗ ਲੋਨ ਮੈਂ ਕਰਵਾ ਦੂੰਗਾ। ਮਗਰਾੜਾਂ ਮਰੂੜਾਂ ਦਾ ਰੰਗ ਰੀਜਨਲ ਰੰਗ ਹੈ, ਹਨਾ?
ਹਾਂਜੀ ਹਾਂ।
ਬਾਈ, ਕਿੱਥੇ ਹੁੰਦੇ ਟਰੈਕਟਰ ਆਪਣੇ, ਦੱਸਿਓ ਕਰਾਂ।
ਟਰੈਕਟਰ ਜੀ ਇਹ ਆਪਣੇ ਟਰੈਕਟਰ ਤਾਂ ਤਲਵੰਡੀ ਸਾਬੋ ਹੀ ਹੁੰਦੇ ਨੇ ਬਾਕੀ।
ਅੱਛਾ।
ਹਾਂਜੀ ਹਾਂ, ਜੇ ਬਾਕੀ ਆਪਣੇ ਟਰੈਕਟਰ ਸੁਨਾਮ ਹੁੰਦੇ ਨੇ ਜੀ।
ਸੁਨਾਮ।
ਹਾਂਜੀ ਹਾਂ।
ਅੱਛਾ, ਸੁਨਾਮ ਕਿੱਥੇ ਜੀ, ਐਡਰੈਸ ਦੱਸ ਦਿਓ।
ਸੁਨਾਮ ਆਪਣਾ ਊਧਮ ਸਿੰਘ ਦੇ ਬੁੱਤ ਦੇ ਸਾਹਮਣੇ ਆਪਣੀ ਸ਼ਾਪ ਆ ਜੀ। ਗੁਰੂ ਗੋਬਿੰਦ ਸਿੰਘ ਟਰੈਕਟਰ ਵਰਕਸ਼ਾਪ ਜੀ।
ਠੀਕ ਹੈ ਬਾਈ ਜੀ, ਫੋਨ ਨੰਬਰ ਲਾਸਟ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਜੀ 709470256 ਜੀ।
709470256। ਬਾਈ ਨੂੰ ਫੋਨ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਟਰੈਕਟਰ ਪੂਰੇ ਨਵੇਂ ਜੀ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।